ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਭਰਾ ਆਪਾਂ ਨੂੰ ਦੇਖਣ ਵਾਲੇ ਦੂਰੋਂ ਨੇੜਿਓਂ ਠੀਕ ਠਾਕ ਹੋਣਗੇ। ਬਾਈ ਜੀ, ਕਿੰਨੇ ਲਹਿੰਦੇ ਪੰਜਾਬ ਵਾਲੇ, ਚੜ੍ਹਦੇ ਪੰਜਾਬ ਵਾਲੇ, ਕੈਨੇਡਾ ਅਮਰੀਕਾ ਚੋਂ ਭੈਣ ਭਰਾ ਆਪਾਂ ਨੂੰ ਦੇਖਦੇ ਨੇ ਸਾਰੇ, ਬਾਈ ਜੀ ਆਪਣੇ Maan Goat Farm ਤੇ ਸਵਾਗਤ। ਹਾਂਜੀ ਬਾਈ, ਆਪਾਂ ਅੱਜ ਤੁਹਾਡੇ ਨਾਲ ਨਾ ਇੱਕ ਛੋਟੀ ਜਿਹੀ ਜਾਣਕਾਰੀ ਲੈ ਕੇ ਆਏ ਆ ਕਿ ਕਿਹੜੇ ਬਾਈ ਬਰੀਡਿੰਗ ਤੇ ਕੰਮ ਕਰਨਾ ਚਾਹੁੰਦੇ ਨੇ, ਵੀ ਸਾਲ ਦੋ ਸਾਲ ਪਹਿਲਾਂ ਉਹ ਜਾ ਕੇ ਫਾਰਮਾਂ 'ਚ ਵਿਜ਼ਿਟ ਕਰਦੇ ਨੇ ਜਾਂ ਆਪਾਂ ਕਿਤੋਂ ਜਾਣਕਾਰੀ ਲੈਂਦੇ ਆ, ਪੂਰੀ ਐਨ ਗੌਰ ਦੇ ਨਾਲ ਕੰਮ ਅੱਜ ਕੱਲ੍ਹ ਕਿਹੜੇ ਨਵੇਂ ਭੈਣ ਭਰਾ ਕਰ ਰਹੇ ਨੇ, ਪੂਰੇ ਸ਼ੌਂਕ ਦੇ ਨਾਲ ਕਰ ਰਹੇ ਨੇ। ਠੀਕ ਆ ਬਾਈ ਜੀ, ਆਪਾਂ ਅੱਜ ਇੱਕ ਨਾ ਬੱਕਰਾ ਸੇਲ ਕੀਤਾ ਬਾਈ ਨੂੰ ਤੇ ਲੈਣ ਆਏ ਨੇ ਆਪਣੇ ਲਵੋਂ। ਬੱਚਾ ਕਿ ਨਾ ਬਰੀਡਿੰਗ ਵਾਸਤੇ ਜਾ ਰਿਹਾ ਹੈਗਾ। ਕਿਹੜੇ ਬੰਦੇ ਕਹਿੰਦੇ ਨੇ ਵੀ ਬਰੀਡਿੰਗ ਤੇ ਕੰਮ, ਉਹ ਬਰੀਡਿੰਗ ਤੇ ਕੰਮ ਬਾਈ ਤੁਹਾਨੂੰ ਬੱਕਰਾ ਵੀ ਦਿਖਾਵਾਂਗੇ। ਬਹੁਤ ਸੋਹਣਾ ਕੰਮ ਆਗਾ, ਸਹਾਇਕ ਧੰਦਾ ਗਾ। ਆਪਣੇ Maan Goat Farm ਤੇ ਬਾਈ ਜੀ ਬਹੁਤ ਬਾਈ ਜੁੜੇ ਹੋਏ ਨੇ, ਭੈਣ ਭਰਾ ਜੁੜੇ ਹੋਏ ਨੇ ਸਾਰੇ ਵੀ। ਕਿੰਨੇ ਆਪਾਂ ਨੂੰ ਦੇਖਦੇ ਹੁੰਦੇ ਹੈਗੇ ਭਰਾ, ਕਿਹੜੇ ਵੀ ਕੋਈ ਕੰਮ ਕਰ ਰਹੇ ਹੈਗੇ, ਬਹੁਤ ਵਧੀਆ ਸਹਾਇਕ ਧੰਦਾ ਬਾਈ। ਜੇ ਕਿਸੇ ਤਰ੍ਹਾਂ ਦਾ ਵੀ ਕਿਸੇ ਨੂੰ ਤੁਹਾਨੂੰ ਲੋੜ ਪੈ ਜੇ ਜਾਣਕਾਰੀ ਦੀ, ਆਪਾਂ ਤੁਹਾਡੇ ਨਾਲ ਬਾਈ ਜੀ ਹਾਜ਼ਰ ਆਂਗੇ। ਆਪਣਾ ਨੰਬਰ ਬਾਈ ਜੀ 8837840986। ਆਪਾਂ ਬਾਈ ਜੀ ਨਾਲ ਕਰਾਉਂਦੇ ਹਾਂ ਗੱਲਬਾਤ, ਕਿਹੜੇ ਆਪਾਂ ਨੂੰ ਅੱਜ ਬਾਈ ਜੀ ਆਪਾਂ ਤੋਂ ਬੱਕਰਾ ਲੈਣ ਆਏ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਵੀਰੇ ਚੱਠੇ ਸੇਖਵਾਂ।
ਅੱਛਾ ਜੀ।
ਹਾਂਜੀ।
ਜ਼ਿਲ੍ਹਾ ਸੰਗਰੂਰ।
ਹਾਂਜੀ ਵੀਰੇ।
ਠੀਕ ਹੈ ਜੀ। ਪਹਿਲਾਂ ਬੱਕਰੀਆਂ ਰੱਖਦੇ ਹੋ?
ਹਾਂਜੀ ਵੀਰੇ, ਪਹਿਲਾਂ ਕਈ ਵਾਰ ਆਪਾਂ ਬੀਟਲ ਦਾ ਕੰਮ ਸ਼ੁਰੂ ਕਰਨ ਦੀ ਸਲਾਹ ਕੀਤੀ ਸੀਗੀ, ਫਿਰ ਆਪਾਂ ਕੁਝ ਦੇਸੀ ਬੱਕਰੀਆਂ ਵੀ ਰੱਖੀਆਂ ਸੀ। ਹੁਣ ਆਪਣੇ ਕੋਲ ਬਰਬਰੀ ਬੱਕਰੀਆਂ ਨੇ ਦੋ ਤਿੰਨ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਪਾਂ ਸਲਾਹ ਕੀਤੀ ਵੀ ਆਪਾਂ ਬੀਟਲ ਦੀ ਬਰੀਡਿੰਗ ਤੇ ਕੰਮ ਕਰ ਲੈਂਦੇ ਹਾਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਜੀ ਇਹ?
ਸਾਨੂੰ ਵੀਰੇ ਤਕਰੀਬਨ 3, 3.5 ਸਾਲ ਹੋ ਗਏ।
ਠੀਕ ਹੈ ਜੀ।
ਆਪਾਂ ਆਪਣੇ ਚੈਨਲ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਆਂਗੇ। ਉਸ ਤੋਂ ਸਾਨੂੰ ਵੀ ਇਹ ਨੌਲੇਜ ਮਿਲੀ ਵੀ ਬੀਟਲ ਦੇ ਕੰਮ ਦੇ ਵਿੱਚ ਕਿੰਨਾ ਵੀ ਅੱਗੇ ਪ੍ਰੋਫਿਟ ਹੈਗਾ, ਵੀ ਲਾਹੇਵੰਦ ਧੰਦਾ ਇਹ।
ਠੀਕ ਹੈ ਜੀ। ਨਾ ਠੀਕ ਹੈ ਜੀ। ਕੰਮ ਕੀ ਕਰਦੇ ਹੋ ਬਾਈ ਜੀ, ਪੜ੍ਹਾਈ ਲਿਖਾਈ ਦੀ ਜੇ ਗੱਲ ਕਰੀ ਜਾਵੇ?
ਵੀਰ ਜੀ, ਮੈਂ BTech ਕਰ ਰਿਹਾ ਕੰਪਿਊਟਰ ਸਾਇੰਸ ਦੇ ਵਿੱਚ।
ਠੀਕ ਹੈ ਜੀ।
ਹਾਂ, ਮੈਨੂੰ ਲੱਗਿਆ ਵੀ ਨਾਲ ਕੋਈ ਨਾ ਕੋਈ ਸਹਾਇਕ ਧੰਦਾ ਤੋਰਨਾ ਚਾਹੀਦਾ ਆਪਾਂ ਨੂੰ।
ਠੀਕ ਹੈ। ਵੀ ਨਾਲ ਨਾਲ ਪੜ੍ਹਾਈ ਦੇ ਨਾਲ ਸਹਾਇਕ ਧੰਦਾ ਬੱਕਰੀਆਂ ਦਾ, ਤੁਸੀਂ ਬੱਕਰੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਹੋ।
ਹਾਂਜੀ। ਹਾਂਜੀ ਵੀਰ।
ਠੀਕ ਆ। ਤੁਹਾਨੂੰ ਕੋਈ ਐਂ ਤਾਂ ਨਹੀਂ ਲੱਗੇ ਮੈਂ ਪੜ੍ਹਿਆ ਲਿਖਿਆ, ਕੋਈ ਤੁਹਾਨੂੰ ਕੋਈ ਨਫ਼ਰਤ ਆਉਂਦੀ ਹੋਵੇ ਕੰਮ ਦੇ ਵਿੱਚ, ਕੋਈ ਬੰਦਾ ਕਹਿੰਦਾ ਹੋਵੇ ਤੁਹਾਨੂੰ, ਕੋਈ ਮੁੰਡੇ ਖੁੰਡੇ ਆਪਣੇ ਜੇ ਯਾਰ ਮਿੱਤਰ ਲੱਗੇ ਜਾਂਦੇ, ਕਹਿੰਦੇ ਬੱਕਰੀਆਂ ਦਾ ਕੰਮ ਕਰੇਗਾ, ਤੁਹਾਨੂੰ ਕੋਈ ਇਦਾਂ ਦਾ ਐਂ ਤਾਂ ਨਹੀਂ ਲੱਗਿਆ ਵੀ ਕੋਈ ਵੀ ਆਪਾਂ ਇਹ ਕੰਮ ਕਰ ਇੱਧਰ ਆਉਣਾ ਚਾਹੀਦਾ ਕਿ ਨਾ ਆਉਣਾ ਚਾਹੀਦਾ?
ਨਹੀਂ ਵੀਰੇ, ਆਪਣਾ ਕਿੱਤਾ ਹੁੰਦਾ ਹੈ, ਆਪਣਾ ਕੰਮ ਕਰਨ 'ਚ ਕਾਹਦੀ ਸ਼ਰਮ ਹੁੰਦੀ ਹੈ।
ਨਾ ਠੀਕ ਆ ਬਾਈ ਜੀ, ਗੱਲ ਬਹੁਤ ਬਹੁਤ ਸੋਹਣੀ ਸੋਚ ਆ।
ਬਾਕੀ ਵੀਰੇ, ਜੇ ਆਪਾਂ ਲੋਕਾਂ ਦੇ ਕਹਿਣ ਨਾਲ ਚੱਲਾਂਗੇ, ਆਪਾਂ ਅੱਗੇ ਵਧੇ ਨਹੀਂ ਜਾਣਾ ਆਪਾਂ ਤੋਂ।
ਭੁੱਖੇ ਮਰ ਜਾਂਗੇ।
ਹਾਂਜੀ ਵੀਰੇ।
ਕਿਉਂ ਲਈ ਲੋਕ ਤਾਂ ਬਹੁਤ ਕੁਝ ਕਹਿਣਗੇ ਨਾ।
ਹਾਂਜੀ।
ਨਾ ਬਹੁਤ ਸੋਹਣੀ ਸੋਚ ਆ ਬਾਈ ਜੀ। ਨਾਲ ਸਟੱਡੀ ਕਰ ਰਿਹਾ ਬਾਈ, ਪੜ੍ਹ ਰਿਹਾ ਹੈਗਾ ਤੇ ਨਾਲ ਕਹਿੰਦਾ ਬਾਈ ਜੀ, ਕਹਿੰਦਾ ਬੱਕਰੀਆਂ ਸਹਾਇਕ ਧੰਦਾ ਕਰ ਰਿਹਾ ਹੈਗਾ। ਤੇ ਬਾਈ ਜੀ ਫਿਰ ਆਪਣੇ ਨਾਲ ਉਰੇ ਆਉਣ ਦਾ ਕੋਈ ਤੁਹਾਡਾ ਕੀ ਸੰਬੰਧ ਬਣਿਆ ਆਪਣਾ, ਇਹ ਦੱਸੋ।
ਵੀਰ ਜੀ, ਆਪਾਂ ਆਪਣੇ ਚੈਨਲ ਨਾਲ ਵੀ ਕਾਫੀ ਟਾਈਮ ਤੋਂ ਜੁੜੇ ਹੋਏ ਆ, ਜਿਵੇਂ ਕਿ ਆਪਣਾ ਸੁਭਾਅ ਉਰੇ ਆ ਕੇ ਪਤਾ ਲੱਗਿਆ ਵੀ ਬਹੁਤ ਵਧੀਆ ਨੇਚਰ ਆ ਤੁਹਾਡਾ।
ਠੀਕ ਹੈ ਜੀ, ਧੰਨਵਾਦ ਜੀ।
ਬਾਕੀ ਜਿਹੜੀ ਵੀ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ, ਸਾਰੀ ਸਹੀ ਜਾਣਕਾਰੀ ਦਿੱਤੀ, ਵੀ ਕੋਈ ਗਲਤ ਰਾਹ ਤੇ ਨਹੀਂ ਪਾਇਆ ਵੀਰ ਜੀ ਹੋਰਾਂ ਨੇ।
ਠੀਕ ਹੈ ਜੀ,
ਵੀ ਜਿਹੜੀ ਉਹਨਾਂ ਨੇ ਸਾਨੂੰ ਬੱਕਰਾ ਦਿੱਤੇ ਨੇ, ਸੇਲ ਕੀਤੇ ਨੇ, ਉਹ ਵੀ ਬਹੁਤ ਟੌਪ ਕੁਆਲਿਟੀ ਦੇ ਦਿੱਤੇ ਨੇ ਵੀ।
ਠੀਕ ਹੈ। ਦੇਖੋ ਬਾਈ ਜੀ, ਇੱਕ ਗੱਲ ਹੋਰ ਵੀ ਆ, ਆਪਾਂ ਕਹਿੰਦਾ ਆਪਣੇ ਪਸ਼ੂ ਦੀ ਗਾਰੰਟੀ ਲੈਂਦੇ ਆ, ਕਿਹੜਾ ਆਪਣੇ ਲਵੋ ਜਾਊਗਾ। ਠੀਕ ਹੈ ਜੀ, ਕਿਉਂ ਲਈ ਕਿਹੜਾ ਆਪਣੇ ਲਵੋ ਜਾਊਗਾ, ਆਪਾਂ ਨੂੰ ਪਤਾ ਹੈ ਵੀ ਆਪਣੇ ਬੱਕਰਿਆਂ ਦਾ ਆਪਣਾ ਖਾਨਦਾਨ ਆ। ਠੀਕ ਹੈ, ਗਾਹਾਂ ਬਾਰੀ ਵੀ ਗਾਰੰਟੀ ਹੈ, ਜੇ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਦੇਸੀ ਪਰਦੇਸੀ ਕਹਦੇ ਬੱਕਰੇ ਦੇ ਵਿੱਚੋਂ, ਆਪਾਂ ਬਾਈ ਜੀ ਵਾਪਸ ਕਰਾਂਗੇ। ਠੀਕ ਆ, ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਵੀ ਆਪਾਂ ਜੇ ਕੰਮ ਕਰਿਆ ਕਹਿੰਦਾ ਜੋਰੇ ਦੇਖ ਲਓ, ਕੱਲ੍ਹ ਦੀ ਸਾਡੀ ਕੋਈ ਗਾਰੰਟੀ ਨਹੀਂ, ਆਪਾਂ ਫੇਰ ਵੀ ਕਹਿ ਦਿੰਦੇ ਬੰਦੇ ਨੂੰ ਵੀ ਸਾਡੀ ਗਾਰੰਟੀ ਹੈਗੀ। ਠੀਕ ਆ ਜੀ, ਕਿਵੇਂ ਫਿਰ ਜਦੋਂ ਤੁਹਾਨੂੰ 2 ਸਾਲ ਹੋ ਗਏ ਆਪਣੇ ਨਾਲ ਜੁੜੇ ਨੂੰ, 2 ਸਾਲ ਹੋ ਗਏ ਹੋਣੇ ਨਾ?
ਹਾਂਜੀ ਹਾਂਜੀ ਵੀਰ।
ਠੀਕ ਆ ਜੀ, ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਕਦੇ ਮਾੜੀ ਰਾਏ ਤਾਂ ਨਹੀਂ ਦਿੱਤੀ?
ਨਹੀਂ ਵੀਰ ਜੀ, ਕੋਈ ਮਾੜੀ ਰਾਏ ਨਹੀਂ ਦਿੱਤੀ ਜੀ।
ਠੀਕ ਹੈ, ਕੋਈ ਦਵਾਈ ਬੂਟੀ ਵੱਲ ਕਨੀਓ, ਕੋਈ ਮਾਲ ਪਸ਼ੂ ਕਨੀ ਵੀ ਤੁਹਾਨੂੰ ਕਦੇ ਐਂ ਆਖਿਆ ਵੀ ਆ ਜਾਓ ਸਾਥੋਂ ਲੈ ਜਾਓ, ਤੁਹਾਨੂੰ ਕੋਈ ਰੇਟ ਵਗੈਰਾ ਕਿਵੇਂ ਲੱਗਿਆ ਹੋਵੇ ਉਹ ਦੱਸੋ ਬਾਈਆਂ ਨੂੰ।
ਨਹੀਂ ਵੀਰ ਜੀ, ਸਾਨੂੰ ਜਮਾਂ ਜਾਇਜ਼ ਰੇਟ ਲਾਇਆ ਗਾ ਵੀਰ ਜੀ ਉਹਨਾਂ ਨੇ, ਅਤੇ ਜਿਹੜੀ ਨਸਲ ਦੇ ਸਾਨੂੰ ਪੱਠਾਂ ਦਿੱਤੀਆਂ ਨੇ, ਬਹੁਤ ਘੈਂਟ ਲੱਗਿਆ ਸਾਨੂੰ।
ਠੀਕ ਹੈ ਜੀ, ਧੰਨਵਾਦ। ਤੇ ਗਾਹਾਂ ਫਿਰ ਕੰਮ ਗਾਹਾਂ ਅੱਗੇ ਅੱਗੇ ਵਧਾਉਂਗੇ?
ਹਾਂਜੀ ਵੀਰ ਜੀ, ਅੱਗੇ ਆਪਾਂ ਜੁੜੇ ਰਹਾਂਗੇ ਤੁਹਾਡੇ ਨਾਲ।
ਬਰੀਡਿੰਗ ਤੇ ਕੰਮ ਕਰੋਗੇ?
ਹਾਂਜੀ ਵੀਰ ਜੀ, ਹਾਂਜੀ।
ਠੀਕ ਆ। ਕੁਲਵਿੰਦਰਾ ਮਾੜਾ ਬੱਕਰਾ ਲਈ ਫੜ ਕੇ ਬੱਕਰਾ ਦਿਖਾਉਂਦੇ ਆ ਬਾਈ ਜੀ ਤੁਹਾਨੂੰ, ਕਿਹੜਾ ਬਾਈਆਂ ਨੂੰ ਆਪਾਂ ਨੇ ਅੱਜ ਦਿੱਤਾ। ਬਹੁਤ ਹੀ ਸੁਨੱਖਾ ਪਸ਼ੂ ਹੈਗਾ ਤੇ ਨਾਲ ਭੈਣ ਵੀ ਆਈ ਆ ਬਾਈ ਦੇ ਨਾਲ। ਠੀਕ ਆ ਜੀ, ਚਲੋ ਉਹ ਕਹਿੰਦੀ ਵੀ ਆਪਾਂ ਨੇ ਕੈਮਰੇ ਦੇ ਮੂਹਰੇ ਆਉਣਾ ਨਹੀਂ, ਚਲੋ ਕੋਈ ਨਹੀਂ ਗੱਲ, ਕੀ ਗੱਲ ਕਹਿੰਦਾ ਇਹ ਬਾਈ ਦਾ ਇੱਕ ਹੋਰ ਵੀ ਆ ਬਾਈ ਦਾ ਕਹਿੰਦਾ ਕਿਹੜਾ ਮੰਮੀ ਡੈਡੀ ਨੇ ਉਹ ਬਹੁਤ ਪਿਆਰ ਕਰਦੇ ਬੱਕਰੀਆਂ ਨੂੰ। ਦੇਖੋ ਬਾਈ ਜੀ, ਆਪਾਂ ਨੇ ਆਹ ਕਹਿੰਦਾ ਬੱਕਰਾ ਸੇਲ ਕਰਿਆ ਹੈਗਾ ਬਾਈ ਨੂੰ। ਠੀਕ ਆ ਜੀ, ਪੂਰਾ ਪਿਓਰ ਦੇ ਵਿੱਚ ਹੈਗਾ, ਕਿਸੇ ਤਰ੍ਹਾਂ ਦਾ ਵੀ ਕੋਈ ਫਾਲਟ ਹੋਇਆ, ਕੋਈ ਦੇਸੀ ਪਰਦੇਸੀ ਕਹਦੇ, ਆਪਾਂ ਬਾਈ ਜੀ ਵਾਪਸ ਕਰਾਂਗੇ ਆਪਣਾ ਬੱਕਰਾ। ਠੀਕ ਹੈ ਜੀ, ਬਹੁਤ ਚੰਗੀ ਬਲੱਡ ਲਾਈਨ ਦਾ। ਦਿਖਾ ਅਵਤਾਰ ਥੱਲੇ ਫੜ ਕੇ ਇੱਧਰ ਬੱਕਰਾ ਥੱਲੇ ਦਿਖਾ। ਆਹ ਦੇਖੋ ਬਾਈ ਜੀ, ਫੇਸ ਫੂਸ ਦੇਖੋ ਸਾਰਾ ਕੁਛ। ਕਿਵੇਂ ਲੱਗਿਆ ਵੀਰੇ ਬੱਕਰਾ ਤੁਹਾਨੂੰ?
ਬੱਕਰਾ ਵੀਰੇ ਬਹੁਤ ਟੌਪ ਕੁਆਲਿਟੀ ਦਾ ਬੱਕਰਾ ਵੀਰੇ।
ਠੀਕ ਆ, ਤੇ ਕੋਈ ਕਿਸੇ ਤਰ੍ਹਾਂ ਦੀ ਘਾਟ ਹੋਵੇ?
ਨਹੀਂ ਵੀਰੇ, ਓਕੇ ਆ ਸਾਰਾ ਕੁਝ।
ਠੀਕ ਹੈ ਜੀ,
ਆਪਾਂ ਫਿਰ ਵੀ ਦਿਖਾਵਾਂਗੇ ਜਦੋਂ ਇਹਨੂੰ ਤਿਆਰ ਕੀਤਾ ਆਪਾਂ ਅਗਲੀ ਵੀਡੀਓ 'ਚ।
ਤਿਆਰ ਕੀਤਾ। ਹਾਂ, ਕਿਉਂ ਲਈ ਇਹ ਸਾਰਾ ਕਹਿੰਦਾ 3 ਕੁ ਮਹੀਨਿਆਂ ਦਾ ਹੋਇਆ, ਉਮਰ ਇਹਦੀ 3 ਕੁ ਮਹੀਨਿਆਂ ਦੀ ਉਮਰ ਆ ਗਈ।
ਹਾਂਜੀ।
ਤੇ ਜਾ ਕੇ ਗਾਹਾਂ ਬਹੁਤ ਚੰਗੀ ਕੁਆਲਿਟੀ ਦਾ ਬਣਨਾ, ਗਾਹਾਂ ਬੱਚੇ ਵੀ ਨੇ ਆਪਦੇ ਤੇ ਲਿਆਉਣੇ ਨੇ, ਬੱਕਰੀ ਦੇਸੀ ਹੋਈ ਤਾਂ ਵੀ ਆਪਦੇ ਤੇ ਬੱਚੇ ਲਿਆਉਣਗੇ, ਇੰਨੀ ਕੁਆਲਿਟੀ ਚੰਗੀ ਦਾ। ਤੇ ਬਾਈ ਜੀ ਤੁਹਾਨੂੰ ਕਹਿੰਦਾ ਇਹ ਵੀਡੀਓ ਚੰਗੀ ਲੱਗੀ, ਗਾਹਾਂ ਦੀ ਗਾਹਾਂ ਭਰਾ ਕਿਹੜੇ ਨਵੇਂ ਭਰਾ ਕੰਮ ਕਰਨਾ ਚਾਹੁੰਦੇ ਨੇ ਉਹ ਸ਼ੇਅਰ ਕਰ ਦਿਆ ਕਰੋ। ਨਾਲ ਬਾਈ ਦੀ ਕਹਿੰਦਾ ਮੰਮੀ ਡੈਡੀ ਬਹੁਤ ਸਾਥ ਦੇ ਰਹੇ ਨੇ ਬਾਈ ਦਾ, ਤੇ ਨਾਲ ਭੈਣ ਆ ਕਹਿੰਦਾ ਕਿਹੜੀ ਬਹੁਤ। ਹੋਰ ਭੈਣੇ ਠੀਕ ਹੋ?
ਹਾਂਜੀ ਵੀਰੇ, ਹਾਂਜੀ, ਤੁਸੀਂ ਦੱਸੋ, ਹੋਰ ਪਰਿਵਾਰ ਠੀਕ ਹੈ ਸਾਰਾ?
ਠੀਕ ਆ, ਹਾਂ ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਭੈਣੇ ਕੰਮ ਕਰਦੇ ਨੂੰ ਆਪਾਂ ਨੂੰ?
ਵੀਰੇ ਤਕਰੀਬਨ ਵੀ ਮੈਂ ਪਸ਼ੂਆਂ ਦੇ ਨਾਲ ਤਾਂ ਸਟਾਰਟਿੰਗ ਤੋਂ ਰੱਖਦੀ ਸੀ, ਜਦ ਤੋਂ ਬੱਚੇ ਛੋਟੇ ਸੀਗੇ। ਇਹਨਾਂ ਦਾ ਲਗਾਅ ਵਧੀ ਗਿਆ ਉਹਨਾਂ ਨਾਲ।
ਠੀਕ ਆ ਭੈਣੇ, ਠੀਕ ਆ,
ਤੇ ਫਿਰ ਚਲੋ ਵੀ ਹੌਲੀ ਹੌਲੀ ਇੰਨੀ ਨਹੀਂ ਜਾਣਕਾਰੀ ਸੀ, ਦੇਸੀ ਬੱਚੇ ਰੱਖਣੇ, ਫਿਰ ਮਤਲਬ ਕਿ ਅਸੀਂ ਬਰਬਰੀ ਰੱਖ ਲਏ ਜੀ।
ਠੀਕ ਆ।
ਤੇ ਹੁਣ ਅਸੀਂ ਜਦ ਦੇ ਤੁਹਾਡੇ ਚੈਨਲ ਨਾਲ ਜੁੜੇ ਹਾਂ ਵੀ ਸਾਨੂੰ ਇਹਨਾਂ ਤੋਂ ਜਾਣਕਾਰੀ ਵੀ ਬਹੁਤ ਮਿਲੀ ਤੇ ਬਰੀਡਿੰਗ ਤੇ ਕੰਮ ਕਰਨ ਬਾਰੇ ਫਿਰ ਅਸੀਂ ਸੋਚਿਆ।
ਕੋਈ ਭੈਣੇ ਹਾਂ ਕੋਈ ਧੋਖਾ ਧੜੀ ਤਾਂ ਨਹੀਂ ਹੋਈ ਭੈਣੇ ਤੁਹਾਡੇ ਨਾਲ ਆਉਣ ਤੇ ਉਰੇ?
ਨਹੀਂ ਵੀਰੇ, ਮੈਂ ਫਸਟ ਵਾਰ ਤੁਹਾਨੂੰ ਮਿਲੀ, ਇੱਕ ਦੋ ਵਾਰ ਆਪਣੀ ਫੋਨ ਤੇ ਗੱਲ ਹੋਈ ਵੀ ਮੈਨੂੰ ਜੋ ਲੱਗਿਆ ਵੀ ਬਹੁਤ ਸਹੀ ਲੱਗਿਆ ਸਾਰਾ ਕੁਝ।
ਹਾਂ ਠੀਕ ਹੈ ਭੈਣੇ, ਧੰਨਵਾਦ।
ਵੀ ਸਾਨੂੰ ਕੋਈ ਰੇਟ 'ਚ ਨਹੀਂ ਦਿੱਕਤ ਆਈ, ਵੀ ਮਤਲਬ ਕਿ ਤੁਸੀਂ ਸਾਨੂੰ ਜਮੀ ਜਾਇਜ਼ ਰੇਟ ਤੇ ਵੀ ਪੂਰੀ ਟੌਪ ਕੁਆਲਿਟੀ ਦੀ ਦਿੱਤੀ ਆ ਬਰੀਡ ਆ ਜਿਹੜੀ ਜੀ।
ਨਾ ਠੀਕ ਹੈ ਭੈਣੇ, ਪਤਾ ਗੱਲ ਕੀ, ਕਿਹੜਾ ਬੰਦਾ ਦੇਖੋ ਆਪਣੇ ਨਾਲ ਜੁੜਿਆ ਰਹੂ, ਆਪਾਂ ਕਿਸੇ ਦਾ ਵੀ ਗਲ ਨਹੀਂ ਮੋਸਦੇ।
ਹਾਂਜੀ।
ਕਿਉਂ ਲਈ ਦੇਖੋ ਪੈਸਾ ਤਾਂ ਬਹੁਤ ਹਰੇਕ ਬੰਦੇ ਲਈ ਵੀ ਹੁੰਦਾ, ਪਰ ਇੱਜ਼ਤ ਨਹੀਂ ਹੁੰਦੀ।
ਹਾਂਜੀ ਵੀਰੇ, ਹਾਂਜੀ।
ਕਿਉਂ ਲਈ ਆਪਾਂ ਇੱਜ਼ਤ ਮਾੜੀ ਜਿਹੀ ਗੱਲ ਤੇ ਖਰਾਬ ਕਰ ਲਈਏ, ਉਹਦਾ ਕੋਈ ਗੱਲਾਂ ਦਾ ਕੋਈ ਸਵਾਦ ਨਹੀਂ ਆਉਂਦਾ।
ਹਾਂਜੀ ਵੀਰੇ, ਇਹ ਗੱਲ ਸਹੀ ਹੈ।
ਕਿਉਂ ਲਈ ਬੰਦਾ ਕਿਹੜਾ ਨਵਾਂ ਕੰਮ ਕਰਦਾ, ਉਹ ਬੰਦੇ ਦਾ ਸ਼ੌਂਕ ਮਰ ਜਾਂਦਾ।
ਹਾਂਜੀ। ਹਾਂਜੀ।
ਠੀਕ ਆ।
ਮੈਂ ਵੀਰੇ ਇਹ ਨਹੀਂ ਹੈਗਾ ਵੀ ਮੈਂ ਜਾਣਕਾਰੀ ਬਹੁਤ ਲੈਤੀ ਹਨਾ, ਮਤਲਬ ਕਿ ਬਹੁਤ ਬੱਚੇ ਵੀ ਦੇਖੇ, ਵੀ ਮੈਨੂੰ ਨਹੀਂ ਕਿਤੇ ਵੀ ਸਹੀ ਨਹੀਂ ਲੱਗਿਆ, ਪਰ ਤੁਹਾਡੇ ਕੋਲੇ ਆਉਣ ਤੇ ਵੀ ਮੈਨੂੰ 1% ਵੀ ਐ ਨਹੀਂ ਲੱਗਿਆ ਵੀ ਇੱਥੇ ਮੇਰੇ ਨਾਲ ਧੋਖਾ ਹੋ ਸਕਦਾ ਜਾਂ ਕੁਆਲਿਟੀ 'ਚ ਕੋਈ ਵੀ ਮਤਲਬ ਕਿ ਕੰਪਰੋਮਾਈਜ਼ ਕਰਨਾ ਪਊ ਆਪਾਂ ਨੂੰ, ਵੀ ਸਾਰੀ ਚੀਜ਼ ਇੱਕ ਨੰਬਰ 'ਚ ਵੀ ਸਾਡੀ ਰੂਹ ਖੁਸ਼ ਹੋਈ ਆ ਬੱਚੇ ਲੈ ਕੇ ਜੀ।
ਠੀਕ ਹੈ ਜੀ। ਨਾ ਠੀਕ ਹੈ ਭੈਣੇ। ਠੀਕ ਹੈ ਭੈਣੇ, ਧੰਨਵਾਦ ਭੈਣੇ ਬਹੁਤ ਬਹੁਤ, ਸਾਡੇ ਉਰੇ ਮਾਨ ਗੋਟ ਫਾਰਮ ਤੇ ਆਉਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ।
ਹਾਂਜੀ। ਹਾਂਜੀ।
ਤੇ ਭੈਣੇ ਆਪਣਾ ਪਿੰਡ ਦੱਸੋ ਦੁਬਾਰਾ।
ਪਿੰਡ ਵੀਰੇ ਆਪਣਾ ਚੱਠੇ ਸੇਖਵਾਂ, (ਜਿਲਾ ਸੰਗਰੂਰ) ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਭੈਣੇ, ਗਾਹਾਂ ਅੱਗੇ ਅੱਗੇ ਕੰਮ ਵਧਾਉਂਗੇ ਫਿਰ?
ਹਾਂਜੀ ਵੀਰੇ, ਇਹਨੂੰ ਆਪਾਂ ਨੇ ਐਨ ਰੀਝ ਲਾ ਕੇ ਤਿਆਰ ਕਰਨਾ, ਫਿਰ ਆਪਾਂ ਤੁਹਾਨੂੰ ਮਤਲਬ ਕਿ ਬੁਲਾਵਾਂਗੇ, ਇਹਨੂੰ ਦਿਖਾਵਾਂਗੇ।
ਠੀਕ ਹੈ। ਠੀਕ ਆ। ਲੈ ਬਾਈ ਜੀ, ਤੁਹਾਨੂੰ ਕਹਿੰਦਾ ਕਿਹੜਾ ਆਪਾਂ ਅੱਜ ਬੱਕਰਾ ਤੁਹਾਨੂੰ ਦਿਖਾ ਰਹੇ ਆ, ਤੁਹਾਨੂੰ ਇਹ ਕਹਿੰਦਾ ਦੁਬਾਰਾ ਵੀਡੀਓ ਦੇ ਵਿੱਚ ਜਾ ਕੇ ਆਪਾਂ ਬਾਈਆਂ ਦੇ ਪਿੰਡ ਕਹਿੰਦਾ ਦਿਖਾਵਾਂਗੇ ਵੀ ਬਾਈਆਂ ਨੇ ਕਿੱਦਾਂ ਦਾ ਤਿਆਰ ਕਰਿਆਗਾ ਤੇ ਆਪਣੇ ਲਵੇ ਕਈਆਂ ਜਾਂ ਤੇ ਬਾਈਆਂ ਲਵੇ ਕਈਆਂ ਜਾਂ ਹੁੰਦਾ ਜਾ ਕੇ।
ਹਾਂਜੀ, ਮਤਲਬ ਕਿ।
ਠੀਕ ਆ। ਕੀ ਗੱਲ ਬਾਈ ਜੀ, ਕਹਿੰਦਾ ਉੱਪਰ ਤੋਂ ਸੇਵਾ ਕੀ ਗੱਲ ਬੰਦਾ ਕਹਿੰਦਾ ਕਿਹੜਾ ਲੈ ਜਾਂਦਾ ਵੱਧ ਸੇਵਾ ਕਰਦਾ, ਕੀ ਗੱਲ ਆਪਾਂ ਇੰਨੇ ਮਾਲ ਕਰਕੇ ਸੇਵਾ ਘੱਟ ਹੁੰਦੀ ਆ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਕਿੰਨੇ ਆਪਣੇ ਚੈਨਲ ਨੂੰ ਪਿਆਰ ਦੇ ਰਹੇ ਹੋ, ਨਵੇਂ ਕਿਹੜੇ ਕੰਮ ਕਰ ਰਹੇ ਉਹਨਾਂ ਨੂੰ ਹੌਸਲਾ ਦੇ ਰਹੇ ਹੋਗੇ। ਠੀਕ ਹੈ ਜੀ, ਜੇ ਤੁਸੀਂ ਵੀ ਕੰਮ ਕਰਨਾ ਚਾਹੁੰਦੇ ਹੋ, ਬਹੁਤ ਵਧੀਆ ਕੰਮ ਆ, ਸਹਾਇਕ ਧੰਦਾ ਬਾਈ ਜੀ, ਤੁਸੀਂ ਕੰਮ ਕਰ ਸਕਦੇ ਹੋ। ਚੰਗਾ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਧੰਨਵਾਦ।